ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਕਾਹਦੀਆਂ ਤਿਆਰੀਆਂ ਹੋ ਰਹੀਆਂ ਬੇਟਾ?
ਹਾਂਜੀ।
ਕਾਹਦੀਆਂ ਤਿਆਰੀਆਂ ਹੋਣੀਆਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਿਆਰੀਆਂ ਹੁੰਦੀਆਂ ਵਾ ਜੀ, ਅੰਗਦ ਦਾ ਬਰਥਡੇ ਲੱਗੇ ਹਾਂ ਸੈਲੀਬ੍ਰੇਟ ਕਰਨ ਤੇ ਲੱਗੇ ਆ ਪਕੌੜੇ ਕੱਢਣ। ਆਜੋ ਆਜੋ ਆਜੋ, ਨਾਲ ਹੀ ਆਜੋ, ਟਾਈਮ ਹੈ ਨਹੀਂ ਨਾ।
ਅੱਛਾ। ਕਿਹੜੇ ਕਿਹੜੇ ਪਕੌੜੇ ਆ?
ਹਾਂਜੀ।
ਕਿਹੜੇ ਕਿਹੜੇ ਪਕੌੜੇ ਆ?
ਪਕੌੜੇ ਗੋਭੀ ਵਾਲੇ,
ਇੱਕ ਮੈਨੂੰ ਥਾਲੀ ਵੀ ਦੇ ਜੀ ਨਾ ਇੱਥੋਂ।
ਬ੍ਰੈਡ ਵਾਲੇ।
ਮਾਤਾ ਜੀ ਲੱਗੇ ਨੇ ਪਕੌੜੇ ਕੱਢਣ।
ਹਲੇ ਮੈਂ ਅੰਦਰ ਘੋਲਣਾ ਵੇਸਣ ਦੂਜਿਆਂ ਦਾ।
ਤੇ ਗੋਭੀ ਹੋ ਗਈ ਹੈ ਜੀ ਤਿਆਰ। ਜਿਹਦਾ ਜਨਮ ਦਿਨ ਵਾ ਤੇ ਉਹ ਆਹ ਤੁਰਿਆ ਫਿਰਨ ਡਿਆ। ਇਹ ਆਹ ਵੇਖੋ, ਆਹ ਕਰਨ ਡਿਆ ਵੀ।
ਆਹ ਵੇਖ,
ਅੰਗਦ, ਹੈਲੋ ਓਏ,
ਇੱਧਰ ਆ, ਗੱਲ ਸੁਣ।
ਹੈਲੋ।
ਚੀਜੀ ਦੇ ਮੈਨੂੰ, ਚੀਜੀ ਖਾਵੇ।
ਇੱਕ ਆ ਪਈ ਲਵਲੀਨ ਕੌਰ।
ਹਾਂ, ਤੂੰ ਵੀ ਖਾਵੇਂ।
ਹਾਂਜੀ ਮਹਾਰਾਜ, ਕੀ ਤਿਆਰੀ ਹੋਣ ਲੱਗੀ ਹੁਣ?
ਹਾਂਜੀ। ਹੁਣ ਮੈਂ ਲੱਗੀ ਆ ਵੇਸਣ ਘੋਲਣ ਬ੍ਰੈਡ ਵਾਸਤੇ।
ਅੱਛਾ।
ਠੀਕ ਆ ਜੀ। ਤੇ ਟਾਈਮ ਵੀ ਕਾਫੀ ਹੋ ਗਿਆ ਆ, ਇੱਕ ਡੇਢ ਵੱਜ ਗਿਆ, ਦੋ ਵੱਜ ਗਏ।
ਦੋ।
ਟਾਈਮ ਸਾਰਿਆਂ ਨੂੰ ਦੋ ਢਾਈ ਵਜੇ ਦਾ ਹੀ ਦਿੱਤਾ ਸੀ ਕਿ ਇੰਨੇ ਕੁ ਟਾਈਮ ਨਾਲ ਸਾਰੇ ਜਾਣੇ ਆ ਜਿਓ। ਠੀਕ ਆ ਜੀ। ਤੇ ਹੁਣ ਆਪਾਂ ਲੱਗੇ ਆ।
ਅੱਜ ਸਾਰੀ ਟੀਮ ਆਉਣੀ ਹੈ ਜੀ ਪਕੌੜੇ ਖਾਣ। ਤੁਹਾਨੂੰ ਮਿਲਾਉਂਦੇ ਆ ਆਪਣੀ ਟੀਮ ਦੇ ਨਾਲ ਤੇ ਨਾਲੇ ਖਵਾਵਾਂਗੇ ਉਹਨਾਂ ਨੂੰ ਪਕੌੜੇ।
ਹਾਂਜੀ। ਹੂੰ।
ਠੀਕ ਆ ਜੀ।
ਹਾਂਜੀ।
ਹੋਰ ਕੁਛ?
ਹੋਰ ਬਸ ਜੀ।
ਹੁਣ ਮੈਂ ਚੱਲਿਆ ਵਾਂ ਜੀ ਕੇਕ ਲੈਣ।
ਅੰਗਦ ਦਾ ਬਰਥਡੇ ਹੁੰਦਾ ਵਾ ਤਿੰਨ ਤਰੀਕ ਨੂੰ, ਤਿੰਨ ਦਸੰਬਰ ਨੂੰ, ਤੇ ਮੇਰਾ ਹੁੰਦਾ ਵਾ ਪੰਜ ਦਸੰਬਰ ਨੂੰ।
ਠੀਕ ਹੈ ਜੀ।
ਸਾਡਾ ਸੇਮ ਸੇਮ ਬਰਥਡੇ ਹੁੰਦਾ ਵਾ। ਤੇ ਲਵਲੀਨ ਅੱਗੇ ਕਹਿੰਦੀ ਸੀ, ਆਂਦੀ ਮੇਰਾ ਕਦੋਂ ਆਉਣਾ ਵਾ? ਮੈਂ ਕਿਹਾ ਤੇਰਾ ਆਉਣਾ ਵਾ ਛੱਬੀ ਮਾਰਚ ਨੂੰ। ਆਂਦੀ ਕੱਲ ਨੂੰ? ਮੈਂ
ਹੂੰ।
ਮੈਂ ਦੋ ਮਹੀਨੇ ਕੱਲ ਨੂੰ ਹੀ ਲੰਘ ਜਾਣੇ ਆ। ਮੈਂ ਕੋਈ ਨੀ, ਜਦੋਂ ਤੇਰਾ ਆਊਗਾ ਨਾ, ਤੇਰੇ ਤੇ ਫਿਰ ਪਕੌੜੇ ਕੱਢਾਂਗੇ ਤੇ ਦੂਸਰਾ।
ਆਲੂ ਵੀ ਚੀਰੇ ਆ। ਲਓ ਜੀ, ਹੁਣ ਆਪਾਂ ਚੱਲੇ ਆ ਜੀ। ਲਾਈਟ ਕੌਣ ਫੜੂਗਾ? ਲਾਈਟ ਦੇ ਨਾਲ ਮੂੰਹ ਨਹੀਂ ਚੰਗਾ ਆਉਣ ਡਿਆ।
ਹਾਂਜੀ।
ਹੁਣ ਮੈਂ ਚੱਲਿਆ ਵਾਂ ਜੀ ਕੇਕ ਲੈਣ।
ਠੀਕ ਆ ਜੀ।
ਠੀਕ ਹੈ ਜੀ।
ਹਾਂਜੀ।
ਫਿਰ ਤੁਹਾਨੂੰ ਦੱਸਦੇ ਆ ਜੀ ਕੇਕ ਕਿੱਦਾਂ ਦਾ ਲੱਗਾ। ਸਾਰੇ ਜਣੇ ਕਮੈਂਟ ਕਰਕੇ ਵੀ ਦੱਸਿਓ। ਕੇਕ ਬਹੁਤ ਸੋਹਣਾ ਸੀ।
ਹਾਂਜੀ, ਤੇ ਬਾਕੀ ਮਿਲਾਉਂਦੇ ਆ ਸਾਰਿਆਂ ਦੇ ਨਾਲ ਹੀ, ਹਲੇ ਕੋਈ ਵੀ ਨਹੀਂ ਆਇਆ, ਆਉਂਦੇ ਆ ਤੇ ਫਿਰ ਸਾਰਿਆਂ ਨਾਲ ਮਿਲਾਉਂਦੇ ਆ। ਠੀਕ ਆ ਜੀ।
ਓਕੇ, ਬਾਏ.
ਤੇ ਲਓ ਜੀ, ਪੀਓ ਚਾਹ ਪਾਣੀ।
ਤੂੰ ਸੂਟ ਦੇ ਹੋਰ ਕੋਈ ਪਾ ਦੇ, ਅੱਗੋਂ ਪਿੱਛੋਂ ਟੌਰ ਕੱਢ ਛੱਡਣਾ ਤੇ
ਇਹਨੇ
ਤੂੰ ਹੋਰ ਕੌਣ?
ਦਰਾਣੀ ਜੀ,
ਲੱਗੀ ਮੈਂ ਪਾਉਣ, ਮੈਂ ਤੇ ਹੁਣੇ ਉੱਠੀ ਚੌਂਕੇ ਗਾੜੀਆਂ ਜੀ।
ਉਹਨਾਂ ਨੂੰ ਆਵਾਜ਼ ਮਾਰ ਲੈਣੀ ਯਾਰ, ਬਾਹਰ ਬੈਠੇ ਜਿਹੜੇ।
ਕੌਣ?
ਪਾਪੇ ਹੁਣੀ।
ਪੀ ਲੈਣ ਵੀ। ਇੱਧਰ ਨਿਕਲਦੇ ਪਕੌੜੇ, ਜਾਂਦਾ ਸੇਕ ਹੀ ਨਹੀਂ ਪੈਂਦੇ ਆ।
ਸੇਕ ਘੱਟ।
ਪਤਾ ਨੀ, ਅੱਗੇ ਬੜੇ ਵਧੀਆ ਨਿਕਲਦੇ ਸੀ, ਅੱਗ ਦੇ ਥੱਲੇ ਬੜੀ ਆ।
ਉਹ ਫਿਰ ਜਦੋਂ ਪੂਰ ਪਾਈਦਾ ਵਿੱਚ ਤੇ ਉਹ ਠੰਡਾ ਹੋ ਜਾਂਦਾ ਨਾ ਤੇਲ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ? ਆਪਾਂ ਵਧੀਆ। ਤੇ ਗੱਲ ਇਦਾਂ ਵਾ ਜੀ, ਅੱਜ ਸਾਡੇ ਪੁੱਤਰ ਹਰਅੰਗਦ ਦਾ ਜਨਮ ਦਿਨ ਵਾ ਤੇ ਅਸੀਂ ਸਾਰੇ ਜਣੇ ਆਏ ਆ ਲਵਲੀ ਭਾਜੀ ਹੁਣਾਂ ਦੇ ਘਰ। ਇੱਧਰ ਸਾਡੀਆਂ ਮੈਡਮਾਂ ਬੈਠੀਆਂ ਨੇ ਤੇ ਇੱਧਰ ਬੈਠੇ ਨੇ ਭਾਈ, ਭਾਈ ਦੇ ਨੁੱਕਰੇ ਵਾੜੇ ਵਿਚਾਰੇ।
ਉਹ ਲੈ, ਉਹ ਮੁੰਡੇ ਨੇ ਲਾਤੀ ਹੈ ਟੋਪੀ ਜੀ, ਇਹਦਾ ਮੁੰਡੇ ਦਾ ਹੈਗਾ ਬਰਥਡੇ।
ਮੁੰਡਾ ਟੋਪੀ ਲਾ ਦਿੰਦਾ ਵਿਚਾਰਾ ਤੇ।
ਮੇਰੇ ਕੋਟੇ ਬੜੀ ਪੈਣੀ।
ਹਾਂ, ਪਕੌੜੇ।
ਪਕੌੜੇ ਤੇ ਮੈਂ ਖਾਣੇ ਆ।
ਹਾਂ। ਸੋਨਾ ਟਸ ਟਸ ਮਸ ਪੀਤੀ ਆ।
ਭਾਬੀ ਨੂੰ ਜਾਈ ਨੂੰ ਉਧਰ ਲਾਇਆ ਨੇ।
ਉਹਦਾ ਭਰਾ ਠੀਕ ਹੋਇਆ ਜੀ।
ਹੈਂ?
ਸਹੀ ਗੱਲ।
ਪਕੌੜੇ ਇਹਨਾਂ ਗੜੀ ਰਾਤੇ ਆ ਤੇ ਹੁਣ ਸਵਾਦ ਪਤਾ ਨਹੀਂ ਇਹਨਾਂ ਨੂੰ ਲੱਗਦੇ ਆ ਕਿ ਨੱਤ ਟੀਵੀ ਦਾ ਮੁਲਾਜ਼ਮ ਸਾਹਿਬ ਪਕੌੜੇ ਕੱਢਣ ਡਿਆ।
ਪਹਿਲਾਂ ਖਵਾ ਲੈਣੇ ਤੇ ਫੇਰ। ਮੈਂ ਹੁਣ ਪਕੌੜੇ ਵੀ ਖਵਾ।
ਚਾਬੀ।
ਹਾਂ।
ਚਾਬੀ ਦੇ।
ਗੱਡੀ ਦੀ।
ਵਿਚਾਰੀ ਦੀ ਸਾਰੀ ਹਵਾ ਨਿਕਲ ਗਈ ਫੂਕਾਂ ਮਾਰ ਮਾਰ ਕੇ। ਠੀਕ ਆ।
ਲਓ ਜੀ, ਮਾੜੀ ਮੋਟੀ ਡੈਕੋਰੇਸ਼ਨ ਕੀਤੀ ਹੈ ਜੀ ਅਸੀਂ ਤੇ ਹੁਣ ਕੱਟਾਂਗੇ ਜੀ ਆਪਾਂ ਕੇਕ।
ਜਿੱਦਾਂ ਦੀ ਹੋਈ ਕਰਤੀ ਟਾਈਮ ਪਾਸ ਜਿਹਾ।
ਐ ਪਾਸ ਵਾ।
ਜਿੱਥੇ ਜੀ ਕਰਦਾ ਠੋਕੀ ਜਾਂਦੀ।
ਨਹੀਂ, ਠੀਕ ਵਾ, ਵਧੀਆ ਵਾ।
ਜਨਮ ਦਿਨ ਮੁੰਡੇ ਦਾ ਵਾ ਤੇ ਆਪ ਬਹਿ ਗਿਆ, ਵੇਖ ਲੈ ਇੱਧਰ ਚੌੜਾ।
ਨਹੀਂ, ਜਨਤਾ ਮੰਨਦੀ ਹੁਣ ਕੀ ਕਰੀਏ।
ਕੀ ਕਹਿੰਦੇ ਨੂੰ?
ਉਹਨੇ ਸੁੱਕੀ ਮਾਂ ਵੇਲਾ ਗੱਡੀਆਂ ਲਾਉਂਦੇ।
ਕਿਉਂ ਓਕੇ।
ਜਾ ਸਿੱਖਣ ਦੇ।
ਚੱਲ ਲਵਲੀ।
ਓਏ, ਇਹਨੂੰ ਇੱਥੋਂ ਲਾ ਦੇਣੀ ਆ ਆ ਮੇਰੇ ਤਾਂ।
ਹਾਂਜੀ ਹਾਂਜੀ।
ਪੁੱਠੀ ਕੱਟਤੀ ਆ।
ਨਹੀਂ ਨਹੀਂ, ਪੁੱਠੀ ਕੱਢਦੀ ਇੱਥੇ ਪਾ।
ਸਹੀ ਹੈ।
ਲੈ, ਉਹ ਦੂਜੀ ਨੂੰ ਪੰਜਾਬੀ ਫੂਕ ਮਾਰੀ।
ਉਹ ਲੈ।
ਤੁਸੀਂ ਡੱਬੀ ਨਵੀਂ ਲੈ ਲੈਂਦੇ ਆ ਵੀ ਲੈ ਆਇਓ।
ਉਹ ਮਹਿੰਗੀ ਜ਼ਿਆਦਾ ਵਾ ਨਾ, ਸਾਰੀਆਂ ਚੀਜ਼ਾਂ ਚ ਲਿਆਤੀਆਂ ਸ਼ਰਨ ਜਾ ਕੇ ਤੇ। ਇਹ ਜਗਦਮ ਨਿਕਲਣੀ ਆ ਡਰੀ।
ਭਾਈ ਬਾਈ ਮਾਰ ਲੈਣੀ ਭਾਜੀ।
ਉਹ ਭਰਾਸ ਉੱਤੇ ਕਰ, ਉੱਤੇ ਉੱਤੇ, ਇੱਥੇ ਰੱਖ, ਇੱਥੇ ਰੱਖ, ਇੱਕ ਮਿੰਟ ਰੱਖ ਇੱਥੇ, ਗਾਂਹ ਕਰ ਮਜ਼ਾ। Happy birthday to you, birthday to you,
happy
happy birthday.
ਆ ਵੇਲਾ ਰੀਜਨਲ ਲਿਆਂਦੀ ਆ, ਮੈਂ ਵੇਖ ਜੇ ਇਹ ਵੀ ਚੱਲਣ ਦੀ ਆ। ਬਾਈ ਬਾਈ ਆਜੋ ਬਸ।
ਵਾਹ, ਜਿੱਦਾਂ ਹਲਵਾਈ ਨਿਕਲੀ।
ਮੰਨ ਗਿਆ।
ਤੇਰੀ ਗੱਲ ਮੰਨ ਗਈ ਓਦਾਂ ਵੈਸੇ ਤੂੰ ਬਸ ਕਹਿ ਦੇ।
ਨਹੀਂ, ਰੀਜਨਲ।
ਚੱਲ ਫੂਕ ਮਾਰੋ ਇਹਨੂੰ।
ਵੇਖੀ ਠਾਣਾ ਹੋ ਜੇ, ਉਹ ਡਰਦਾ ਹੀ।
ਛੋਟੀ ਬਣ
ਉਹ
Happy birthday happy birthday
to you, to you, ਆ ਮੁੰਡਾ ਕਹਿੰਦਾ
ਚਲੋ ਜੀ, ਰੱਖ ਹੱਥ, ਉਹ ਹੱਥ ਲਾ।
ਪਹਿਲਾਂ ਮੋਮਬੱਤੀ ਨੂੰ ਫੂਕ ਮਾਰ।
ਚਲੋ।
ਇਹ ਮਾਰੋ ਫੂਕ ਮੇਰੀ ਫੂਕ।
ਇਹ ਮਾਰ।
Happy birthday to you,
happy birthday.
ਇਹ ਹੁਣ ਫੇਰ ਸਟਾਰਟ ਹੋ ਹੁਣ Rupinder ਦਾ ਆ ਗਿਆ, ਚਲੋ।
Rupinder ਦਾ।
ਭਾਬੀ ਦਾ ਹੈਪੀ ਬਰਥਡੇ ਟੂ you.
ਸਾਡਾ ਨਾ ਮਨਾਇਓ ਕਿਤੇ।
ਉਹਦਾ ਪਤਾ ਹੀ ਨਹੀਂ ਆ।
ਦੀਦੀ, ਇੱਕ ਉਹ ਪਲੇਟ ਤੇ ਫੜਿਓ, ਉਹ ਚਮਚਾ ਫੜਿਓ।
ਲਵਲੀ ਦਾ ਗੱਤਾ ਵਾ।
ਇੱਕ ਮਿੰਟ, ਇੱਕ ਮਿੰਟ, ਉਹ ਪਲੇਟ ਆ।
ਉਹਦੀ ਟੋਪੀ।
ਪਲੇਟ ਆ ਗਈ ਯਾਰ।
ਚੱਲ ਤੂੰ ਵੀ ਕਰ ਕਾਕੇ, ਉਹ ਕਾਕੇ ਵੇ ਵੇਂਦਾ।
ਜਿਹਦੇ ਵਿੱਚ ਪੰਜ ਪੰਜ ਸੌ ਦੇ ਨੋਟ ਪਾਏ ਨੇ।
ਇੱਧਰ ਦੇਖੋ ਚਾਚੀ ਜੀ।
ਆਊਗਾ ਕਿਤੇ ਸਮਾਂ ਆਊ।
ਨਾ ਸੌਣਾ ਕਰਨਾ, ਨਾ ਸੌਣਾ ਕਰਨਾ। ਚਲੋ ਜੀ, ਛੱਡੀ ਦਾ ਕੋਈ ਕੋਨਾ ਤੇ ਨਾ ਕਰਨ ਲੱਗੇ।
ਮੈਂ ਇੱਕ ਪਾਣੀ ਨੇ ਇੱਕ
ਸਾਰੇ ਪਾਸੇ ਨੂੰ ਲਾ ਦੇ, ਹਾਥੀ ਫੇਰ ਦੇ ਤੂੰ, ਮੈਂ ਤਾਂ ਕਹਿਣਾ ਇੱਕ ਚੁੰਮਚੇ ਨਾਲ ਵੱਢਿਆ ਇਹ ਤਾਂ ਕਰਦਨਾ ਕਮਾਉਣ ਡਿਆ। ਹਾਲਾਂਕਿ ਕਰਦਨਾ ਵੱਢਣਾ ਇਹ ਤਾਂ ਚੁੰਮਚੇ ਨਾਲ ਕਮਾਉਣਾ।
ਜਾ ਮੈਂ ਖਾ ਲੈਂਦਾ।
ਕੋਈ ਨਹੀਂ।
ਨਹੀਂ, ਐ ਸਾਈਡ ਲਵਲੀ ਦਾ ਨਾਂ ਚਾਹੀਦਾ ਹੈ।
ਲੈ ਲਈ।
ਨਹੀਂ ਚਾਹੀਦਾ।
ਲਵਲੀ ਦੀ ਫੋਟੋ ਚਾਹੀਦੀ ਸੀ ਵੱਡੀ ਮਗਰ।
ਕਹਿਣ ਲੱਗਿਆ ਮੇਰਾ ਗੱਤਾ ਵਾ, ਉਹਦਾ ਗੱਤਾ ਵਾ।
ਚੱਲ ਮਾਰ।
ਇਹਦਾ
ਗੱਤਾ।
ਗੱਤਾ ਗੱਤਾ ਕਹਿੰਦਾ ਮੇਰਾ।
ਆ ਫੜੋ।
ਕੱਤੇ ਦੇ ਨਾਲ ਖਾ ਲੈਣਾ।
ਬਸ।
ਕਰੀ ਯਾਰ ਗੌਰ।
ਕਰਦੇ ਕਰਦੇ।
ਲੈ।
ਲੈ, ਚੰਗੀ ਤਰ੍ਹਾਂ ਖਵਾ ਕੇ।
ਨਹੀਂ, ਮਾਤਾ ਦਾ ਹੈਪੀ ਬਰਥਡੇ ਮਨਾ ਲਾਂਗੇ। ਜਨਮ ਤਰੀਕ ਮੈਨੂੰ ਪਤਾ ਕਰ ਲਾਂਦੇ।
ਆਧਾਰ ਕਾਰਡ ਵੇਖ ਲੈ ਤੇ ਜਨਮ ਦਿਨ ਉਹ ਮੰਨ ਗਈ ਬਸ।
ਵੇ ਲਵਲੀ।
ਹਾਂਜੀ।
ਪਹਿਲਾਂ ਐਨਵਰਸਰੀ ਮਨਾਈ ਤੇ ਜਨਮ ਦਿਨ ਬਾਅਦ ਚ ਮਨਾਇਆ।
ਹਾਂ।
ਚਲ ਵੇਖ ਲਓ, ਇਦਾਂ ਕਰ ਲਾਂਗੇ।
ਐਨਵਰਸਰੀ ਲੈ ਲਈ।
ਇਹ ਤੇ ਲੱਭੀ ਆ।
ਇਹ ਤਾਂ ਲੱਭੀ।
ਇਹ ਫੋਟੋ ਖਿੱਚੀ ਆ।
ਜੀ ਨਾ।
ਰੀਲ ਬਰਾਬਰ।
ਓਏ ਓਏ।
ਚਲੋ ਬਸ ਬਸ।
ਉੱਠ
ਉਹ ਲੈ, ਉਹ ਪਏ ਕਹਿੰਦਾ ਤੁਹਾਡੇ ਪੈਸੇ ਮੈਨੂੰ ਪੈਸੇ ਚਾਹੀਦੇ।
ਆਓ ਲੈ ਫੜ। ਚਲੋ ਚਲੋ ਯਾਰ, ਫੋਟੋਆਂ ਹੁਣ ਇਕੱਲੇ ਇਕੱਲੇ ਆਣਗੇ।
ਇਹ ਇੱਧਰ ਵੇਖੋ ਪਹਿਲਾਂ, ਇੱਧਰ ਵੇਖੋ ਸਾਡੇ।
ਚਲੋ ਉਧਰ ਵੇਖੋ ਮੈਨੂੰ।
ਤਿੰਨ ਦੋ ਐਂਡ ਇੱਕ। ਇੱਧਰ ਅੰਗਦ, ਇੱਧਰ ਇੱਧਰ।
ਚਲ ਚਲ ਚਲ।
ਵੀਡੀਓ ਪੱਕੀ ਹੁਣ ਫੋਟੋ ਵਿੱਚ ਖਿੱਚਣੀ ਆ।
ਆ ਵੀਡੀਓ ਆਉਂਦਾ ਜਾਂਦਾ
ਵੀਡੀਓ ਆਉਂਦਾ ਤੇ ਫੋਟੋ ਵਿੱਚੋਂ ਖਿੱਚਣੀਆਂ ਵਾ।
ਉਹ ਪੁੱਠੀ ਗੱਲ ਕਰ।
ਬਾਕੀ ਜਾਣ ਲੱਗੇ ਦੇ ਦਿਓ ਨਾ।
ਸ਼ਾਹ ਜੀ ਆਓ।
ਮੈਂ ਥੋੜੇ
ਕਹਿੰਦੀ ਥੋੜੇ ਮੈਂ ਜਾਣ ਲੱਗੇ ਵਾਪਸ ਦੇ ਦਿਓ।
ਬਾਕੀ ਦੇ ਦਿਓ ਜਿੰਨੇ।
ਭਾਜੀ ਆਓ ਤੁਸੀਂ। ਲੈ ਭਾਜੀ ਬੈਠੇ ਮਗਰੇ ਤੁਰ ਪਈ ਦਾ ਨਾਲ ਹੀ। ਲੈ ਉਧਰੋਂ ਦੀ ਬਣਾ ਤੁਸੀਂ।
ਇਹ ਰੁਕ ਜਾ।
ਮੈਂ ਉਹਦੇ ਮਗਰੇ ਹੀ ਰਹਿਣਾ ਭਰਾ।
ਇੱਥੇ ਇੱਧਰ ਆ ਜਾਓ ਤੁਸੀਂ, ਇੱਧਰ ਆ ਜਾਓ। ਲੈ ਤੂੰ ਮੁੜ ਜਾ।
ਬਾਬੂ ਤੇ ਮੈਂ
ਕਾਕੇ ਦੀ ਮੰਮੀ ਨੂੰ ਖਾ ਲੈਂਦੇ।
Happy birthday
to you.
ਖਾਣਾ।
ਉਹ ਭਾਜੀ ਨਾ ਮੈਂ ਵੀ ਖਾਣਾ ਨਾ ਬੁੱਢੀਆਂ ਕੱਲੀਆਂ ਨੂੰ
ਆਲੇ ਨੂੰ ਕਹਿੰਦਾ ਬੜਾ।
ਨਾ ਬੁੱਢੀਆਂ ਕੱਲੀਆਂ ਨੂੰ ਹੁਣ ਮੈਂ ਵੀ ਖਾਣਾ।
ਲੈ ਪੁੱਤ।
ਉਹ ਨਹੀਂ ਖਾਂਦਾ ਹੈ ਨਹੀਂ।
ਉਹਦੀ ਮਾਂ ਨੂੰ ਮਿਲ ਗਿਆ।
ਲੈ, ਫਿਰ ਚੱਕ ਜਾ।
ਮਾਂ ਨੇ ਕੇਕ ਖਾਣਾ ਬਾਬਾ ਨੇ।
ਓਏ, ਉਹਦਾ ਤਾਂ ਵਿਚਾਰੇ ਦਾ ਬਾਜੀ ਆ।
ਮੈਂ ਤਾਂ ਹਾਂ ਇਹਨਾਂ ਕਹਿੰਦਾ ਭਾਜੀ ਆ।
ਹਾਂ।
ਸਤਿ ਸ੍ਰੀ ਅਕਾਲ ਬੁਲਾਉਣ ਡਿਆ ਵੇ।
ਹਾਂ ਬਾਬਾ।
ਬਾਹਰ ਜਾਣਾ ਕਹਿੰਦਾ, ਬਾਹਰ ਜਾਣਾ, ਬਾਹਰ ਜਾਣਾ।
ਬਾਬੂ ਕਿਉਂ ਵਿੱਚੋਂ ਖਿੱਚੀ ਦੀ ਫੋਟੋ।
ਉਹ ਮਿਸਤਰੀ ਆਉਣੀ ਆ ਜੀ, ਛੇਤੀ ਕਰੋ।
ਇੱਥੇ ਅੰਦਰ।
ਆਹੋ, ਤੇ ਪੈਸੇ ਦੇਣੇ ਇਹਨਾਂ ਨੇ। ਆਹ ਦੱਸ, ਉਹ ਤੇ ਜਾ।
ਭੈਣ ਜੀ ਖੜੇ।
ਨਹੀਂ ਪਾਣੀ ਹੁੰਦਾ।
ਉਹ ਮੈਂ
ਚਾਚਾ ਬੈਠਾ, ਉਹਨੂੰ ਲੈ ਆਇਓ, ਪੈਸੇ ਦੇ ਦੇ।
ਸ਼ਾਹ ਨੂੰ ਲੈ ਕੇ ਫੋਨ ਕਰ। ਨਹੀਂ ਨਹੀਂ ਹੈਗੇ ਮੈਂ ਤਾਂ।
ਇਹ ਮਿਸਤਰੀ ਆਂਦੇ ਨੂੰ ਬੜਾ ਚਾਅ ਵਾ ਐਵੇਂ।
ਇੱਧਰ ਵੇਖੋ, ਇੱਧਰ ਇੱਧਰ ਵੇਖੋ ਲੀਨ ਆ। ਖਵਾ ਲੈਂਦੇ ਸ਼ਾਹ ਨੂੰ, ਖਵਾ ਲੈਂਦੇ।
ਉਹ ਕਹਿੰਦਾ ਨਿਆਣੇ ਵੇਖਣ ਦੇ ਚਾਹੀਦਾ ਯਾਰ ਨਿਆਣੇ।
ਇੱਧਰ ਵੇਖੋ, ਇੱਧਰ ਵੇਖੋ। ਚਲੋ ਜੀ, ਚਲੋ ਦਾ- ਦਾਦੀ ਨੂੰ ਆਵਾਜ਼ ਮਾਰੋ।
ਆਂਟੀ ਆਇਓ ਹੋਰ।
ਨੱਤ ਨਹੀਂ ਦੇ ਮੁਲਾਜ਼ਮ ਸਾਹਿਬ ਆ ਰਹੇ ਨੇ।
ਮੁਲਾਜ਼ਮ।
ਨੱਤ ਨਹੀਂ ਦੇ ਮੁਲਾਜ਼ਮ ਸਾਹਿਬ ਆ ਗਏ ਨੇ।
ਖਾਣਾ ਮਾਮੂ।
ਕੌਣ ਗਿਆ?
ਨਹੀਂ ਖਾਣਾ।
ਇੱਧਰ ਵੇਖੋ, ਇੱਧਰ ਇੱਧਰ ਵੇਖੋ, ਇੱਧਰ ਵੇਖੋ, ਇੱਧਰ ਵੇਖੋ। ਅੰਗਦ, ਅੰਗਦ।
ਲੀਨਾ ਖਚਾਉਂਦੀ ਫੋਟੋ ਆ ਵੇਖ ਵੇਖ।
ਉਹ ਵੀ ਉਹ ਵੀ ਉਹ ਵੀ।
Very good.
Very good.
ਲੜਾਈਆਂ ਕਰਦਾ ਹੀ ਇਹਦੇ ਨਾਲ।
ਚੱਲ ਚੱਲ ਇੱਥੇ।
ਚਲੋ ਇੱਧਰ ਵੇਖੋ।
ਬੱਚਾ ਬਹੁਤ ਅੱਛਾ ਹੈ, ਵੈਰੀ
ਤਿੰਨ ਦੋ
ਜਗਾ ਮਾਮਾ ਨੂੰ ਪਹਿਲਾਂ। ਪਿੰਡ ਦੇ ਸਰਪੰਚ ਸਾਹਿਬ ਆ ਗਏ। ਚਲੋ ਚਲੋ ਚਲੋ, ਰੁਕ ਜਾਓ ਯਾਰ, ਹਿਸਾਬ ਨਾਲ।
ਚਲੋ।
ਤਿੰਨ ਦੋ ਇੱਕ ਇੱਕ।
ਵੇਖ ਲੈ ਖਿੱਚੀ ਗਈ ਹੈ।
ਉਹ ਬੜੀਆਂ ਬੜੀਆਂ ਹੁੰਦੀਆਂ। ਚਲੋ ਚਲੋ।
ਇੱਕ ਮਿੰਟ।
ਮੁੰਡੇ ਦੇ
ਉਧਰ ਦੇਖੋ।
ਇੱਧਰ ਨੂੰ ਯਕੀਨ ਹੁੰਦਾ ਕਿ
ਜਾਈ ਜਾਣੀ ਹੈ।
ਇਹ ਨਾ।
ਉਹ ਬੱਚਾ ਨਹੀਂ ਵੇਖਣਾ ਇੱਧਰ।
ਚਲੋ ਚਲੋ ਚਲੋ।
ਓਏ।
ਖਚੋ ਗਈਆਂ, ਖਚੋ ਗਈਆਂ ਵਾਧੂ ਚਲੋ।
ਚਲੋ, ਧੰਨਵਾਦ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਫੜ।
ਨਹੀਂ ਗੱਲ ਬਣੀ।
ਇੱਧਰ ਵੇਖਿਓ ਇੱਕ ਵਾਰੀ, ਇੱਕ ਵਾਰੀ ਮਾਤਾ ਜੀ ਇੱਧਰ ਵੇਖਿਓ।
ਉਹ ਲੀਨ ਉੱਥੋਂ ਲਾ ਲਾ।
ਇੱਧਰ ਵੇਖਿਓ ਸਰ ਜਣੇ, ਇੱਧਰ ਵੇਖਿਓ ਇਹ।
ਲੋਈ ਲਾ ਲਈਏ।
ਆ ਮੈਂ ਲਾ ਕੇ ਸਗੋਂ ਵਧੀਆ ਜੀ।
ਲਾਓ ਜੀ।
ਤਿੰਨ ਦੋ ਐਂਡ ਇੱਕ, ਠੀਕ ਹੈ। ਇੱਧਰ ਵੇਖਿਓ, ਇੱਧਰ ਵੇਖਿਓ, ਇੱਧਰ ਵੇਖਿਓ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉਹ ਦਿਨ ਗਏ ਹੁਣ ਭੰਗੜੇ ਪਾਉਣ ਵਾਲੇ ਕਿ ਡੈਡੀ ਵਾਂਗੂ, ਡੈਡੀ ਵਾਂਗੂ ਗਏ।
ਨਹੀਂ ਨਹੀਂ ਨਹੀਂ, ਪਾਉਣਾ ਹੀ ਪਾਉਣਾ।
ਬਾਕਸ ਕਿੱਥੇ ਗਿਆ ਵਾ?
ਇੱਥੇ ਟੀਚਾ ਲਾਉਣਾ ਹੀ ਲਾਉਣਾ।
ਵਾਹਿਗੁਰੂ ਵਾਹਿਗੁਰੂ।
ਤੇਰਾ ਲੱਗਦਾ ਜੇ ਭਾਜੀ ਦੇ ਨਾਲ ਭੰਗੜਾ ਪਾਉਂਦਾ।
ਵਿਆਹ ਵੀ ਭਰ ਗਿਆ ਦੁਨੀਆ 'ਚ ਤੇ ਉਹਦਾ ਤੇ ਕੋਈ ਗੱਲ ਹੀ ਨਹੀਂ।
ਠੀਕ ਹੈ ਜੀ।
ਚੱਲ।
ਭਾਵੇਂ ਹੁਣ ਤਾਂ
ਝਾਕਾ ਨਹੀਂ ਨਾ ਮਾਰਿਆ।
ਝਾਕਾ ਨੀ ਨਾ ਮਾਰਿਆ।
ਮੈਂ ਜਿਹੜਾ ਤੂੰ ਝਾਕਾ ਨਹੀਂ ਨਾ ਮਾਰਿਆ।
ਫੜੋ ਯਾਰ, ਮੈਂ ਫੜਾ।
ਚਲੋ।
ਚਲੋ ਚਲੋ।
ਬਲੂਨ ਜੋੜ ਜੋੜ ਕੇ ਪਾੜਨ ਦੇ ਇਹ। ਚੱਲ ਓਏ, ਆ ਖਾਂਦੇ ਹੀ ਆ।
ਏ।
ਓ ਸਵਾਦ ਆ ਗਿਆ।
ਚੱਲ ਹੈਗੇ ਹਲੇ ਹੋਰ ਆ। ਲਵਲੀਨ ਕੌਰ ਲੈ ਕੇ ਆਉਂਦੀ।
ਲੈ ਮਿੰਦੇ ਇੱਕ ਮਿੰਦੇ ਪੈਸੇ।
ਨਹੀਂ ਨਹੀਂ, ਤੂੰ ਵੀ ਫੜ, ਤੂੰ ਵੀ ਫੜ ਦੇ।
ਏ ਚੱਲ ਚੱਲ ਚੱਲ, ਤੂੰ ਤਾਲ ਸੁੱਟ, ਮੈਂ ਫੜਦਾ।
ਉਹਦੀ ਅੱਖ ਬੜੀ ਮਾਰਦੀ। ਲਓ ਜੀ, ਆਹ ਵਾਲੇ ਪ੍ਰਾਹੁਣੇ ਸਾਡੇ ਆਏ ਆ ਲੇਟ।
ਚੱਲ ਜਾ ਖੇਡ, ਉਹ ਬਾਹਰ ਘੇਰੀਆ ਪਾ ਕੇ ਹੁਣ ਸਾਰੇ ਫੇਰ ਲਿਆਵਾਂਗੇ।
ਉਹ ਡੈਡੀ ਦੇ ਪੈਰਾਂ ਲੱਗ ਪਿਆ।
ਇਹ ਸਮਾਰਾ ਸਾਰਾ ਕੰਮ ਭੁਗਤ ਗਿਆ ਤੇ ਹੁਣ ਆਏ।
ਸਮਾਰਾ ਚਾਹ ਦਿੱਤੀ ਆ ਪ੍ਰਾਹੁਣਿਆਂ ਨੂੰ ਤੇ ਮਿੱਠਾ ਪਾਇਆ ਨਹੀਂ
ਚਾਹ ਨਾਲ ਖੰਡ।
ਪਤਾ ਨਾ ਕੀ ਆ, ਹੁਣ ਅੱਜ ਕੱਲ ਟ੍ਰੈਂਡ ਵਾ ਇਦਾਂ, ਖੰਡ ਨਾਲ ਦੇਈਦੀ ਆਪਣੇ ਸਾਹ, ਕੋਈ ਫਿੱਕੀ ਪੀਂਦਾ ਵਾ, ਕੋਈ ਤਾਂ ਕਰਕੇ।
ਸ਼ੂਗਰ ਤੇ ਮੈਨੂੰ ਵੀ ਨਹੀਂ ਹੋਈ।
ਪ੍ਰਾਹੁਣੇ ਥੋੜੇ ਲੇਟ ਆਏ ਆ, ਕੇਕ ਆਈ ਇੱਕ ਹੋਰ ਰੱਖਿਆ ਵਾ ਤੇ ਕੇਕ ਲੱਗਿਆ ਹੀ।
ਹੁਣ ਚੱਲ ਪਹੁੰਚ ਤੇ ਗਏ ਹੀ ਆ ਨਾ, ਹੈਨਾ ਅੰਗਦੂ? ਆਈ ਅੜੀ ਟਿੱਡੀ ਨਿੱਕੀ ਜੀ।
ਮੈਂ ਕਹਿੰਦੀ ਮੈਂ
ਸਾਡੀ ਬਿੱਲੀ, ਅੱਛਾ ਸਾਡੀ ਬਿੱਲੀ ਸੋਹਣੀ ਜੀ। ਮੰਡੀ ਆਈ ਸੀ।
ਨਹੀਂ, ਵਾਹਿਗੁਰੂ ਕਰ ਦੋ ਫਿਰ।
ਵੱਜ ਗਏ ਬੰਦੇ।
ਆਪਸ ਚ ਵੱਜੀਆਂ ਇਕੱਠੀਆਂ ਹੀ ਹੁੰਦੀਆਂ।
ਮਿੱਠੋ।
ਰਾਤ ਵਧੀਆ, ਰਾਤ ਲੱਗਦੀ।
ਓਏ ਟਿੱਡੀ, ਉਹ ਉਹ ਦੀਦੀ ਆਈ, ਦੀਦੀ ਦੀਦੀ ਇੱਧਰ ਵੇਖ।
ਦੋ ਸੇ ਵਜੇ।
ਅੰਗਦ, ਦੀਦੀ ਕਿੱਥੇ ਆ?
ਵੇਖਦੀ ਕੱਖ ਨਹੀਂ।
ਹਾਈ ਦੀਦੀ।
ਬੜੀ
ਚੰਗਾ ਵਾ ਵੀ।
ਲਓ।
ਇਹ ਗੱਲ ਕਰੀ ਆ।
ਪ੍ਰਾਹੁਣੇ ਹੋ ਗਿਆ ਜੀ ਸਾਡੇ ਦੋਵੇਂ ਲੇਟ ਤੇ ਕੇਕ ਇੱਕ ਹੋਰ ਲੈ ਕੇ ਆਏ ਹਾਂ ਹੁਣ ਸਪੈਸ਼ਲ।
ਉਹ ਦੂਜਾ ਨਹੀਂ ਜਿਹੜੀ
ਉਹ ਨਹੀਂ ਹੈਗਾ ਜੀ।
ਮੈਨੂੰ ਪਤਾ ਸੀ ਤੁਸੀਂ ਲੇਟ ਹੋਏ ਨਾ, ਮੈਂ ਤਾਂ ਹੀ ਦੋ ਲੈ ਆਇਆ।
ਇੱਥੇ ਆ ਵੀ।
ਨਹੀਂ ਨਾ, ਨਹੀਂ ਨਹੀਂ, ਇੱਥੇ ਨਹੀਂ ਮਾਰ।
ਇੱਥੇ
ਜਾਗੇ ਮੂੰਹ ਦੀ ਮਰੀਜ਼ ਹੈ ਭੈਣ, ਮੂੰਹ ਦੀ ਮਰੀਜ਼।
ਚਲੋ ਕੱਟੋ।
ਉਹ ਮਾਰ ਲਓ ਬਾਜ ਨੂੰ।
ਲੀਨ ਦੀ ਫੂਕ ਚ ਜਾ ਰਹੀ ਹੈ।
ਲੀਨ, ਧਿਆਨ ਨਾਲ।
ਹੌਲੀ ਹੌਲੀ। Happy birthday to you. Happy birthday to you.
ਰੀਨਾ, ਰੀਨਾ, ਜਾ ਪਤਾਉਣੀ ਫੱਟੇ।
ਐਡਾ ਕੁੱਤਾ ਹੀ ਉਹ ਨਹੀਂ ਚੁੱਪ ਕੀਤਾ ਰੁਪਿੰਦਰ ਉੱਥੇ, ਨਹੀਂ ਚੁੱਪ ਕੀਤਾ।
ਗੋਪੀ, ਆ ਖਾਣ ਵਾਲੀ ਹੈ।
ਨਹੀਂ ਖਾਣ ਵਾਲੀ ਤੇ ਖੱਤਿਆ ਨਹੀਂ ਖਾਣ ਵਾਲੀ।
ਆ ਗੋਪੀ, ਕੇਕ ਵਾ।
ਖਾਲਾ ਖਾਲਾ।
ਕੇਕ ਵਾ। ਉਹਨੇ ਟੱਕੀ ਵੱਢ, ਟੱਕੀ। ਆ ਕੇਕ ਵਾ।
ਇੱਕ ਵਾਰੀ ਖਾ ਲਈ ਫਿਰ।
ਹਾਂਜੀ ਹਾਂਜੀ ਹਾਂਜੀ।
ਲੈ ਕੋਈ ਨੇ ਖੇਚਲ ਬੜੀ ਕੀਤੀ ਆ ਤੇ ਵੇ।
ਦਿਲਬਾਗ ਨੇ ਕਿੱਥੇ ਖਾਧੀ?
ਥੋੜੇ ਅੱਜ ਲੈ ਕੇ।
ਹੈਂ, ਮੋਟਰਸਾਈਕਲ ਲਿਆਂਦਾ ਇਹਨੂੰ।
ਓ ਬਸ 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 ਬਸ।
ਇੰਨੀ ਤੇ ਬੱਲੇ ਬੱਲੇ ਬੱਲੇ।
ਦੇ ਗਿਓ।
ਅੰਕਲ ਨੂੰ ਕਿਆ ਦਿਆ? ਇੱਕ ਮੋਟਰਸਾਈਕਲ ਜੇ ਬੜਾ।
ਇੱਕ ਹੀ ਮੋਟਰਸਾਈਕਲ ਭਾਈ। ਇਹ ਦੋ।
ਦੂਜੇ ਦੋ ਸੂਟ।
ਉਦੋਂ ਖਰੇ ਜਿੰਦਰ
ਦਾਤਾ ਹੀ ਦਾਤਾ ਪਹਿਲਾਂ।
ਉਦੋਂ ਜਿੰਦਰ ਵਾਸਤੇ ਲਿਆਂਦਾ ਖਰੇ ਮੋਟਰਸਾਈਕਲ।
ਖਰਾਬ ਹੀ ਨਾ ਕੱਟਣਾ ਇਹਨੂੰ।
ਫਿਰ ਜਾ ਫੋਟੋ ਦਾ ਇਹ ਫੜਾ ਦਿੱਤੀ।
ਦੱਸਦਾ ਹੀ ਉਹਨੇ ਵੀ ਇੱਕ ਦੇ ਵਿੱਚ ਹੈਗੀ ਹੈ, ਕੀ ਇੱਕ ਚ ਇੱਕ ਚ ਮੋਟਰਸਾਈਕਲ ਆ।
ਤੇ ਸੂਟ ਵਾ।
ਇਹ ਕੌਣ ਲਾਇਆ ਗਿਫਟ?
ਮੈਨੂੰ ਨਹੀਂ ਪਤਾ।
ਪਤਾ ਕਿਹਨੂੰ?
ਪਰ ਮਾਂ ਤੇ ਕੋਈ ਨਹੀਂ ਮੰਨਦੇ।
ਤੇ ਮੈਂ ਨਹੀਂ ਬਾਤ ਮਾਰਦੀ, ਤੂੰ ਮਾਰਦੀ ਆ। ਦੱਸ। ਆਓ ਦੱਸੋ ਸਾਰਿਆਂ ਨੂੰ ਕਿ ਭੂਈ ਲਾਈ ਗਿਫਟ ਮੇਰੀ।
ਉਈ।
ਭੂਈ ਲਾਈ ਹੈ।
ਜਾ ਖੋਲ।
ਆ ਲੈ ਲੈ।
ਤੇ ਖੋਲਦਾ ਨਹੀਂ।
ਐ ਜੀ ਅੰਗਦ ਦਾ ਸੂਟ। ਇਹ ਦਿੱਤਾ ਅੰਗਦ ਨੂੰ ਮੈਂ।
ਹੇ ਵੀ ਚਾਚਾ।
ਹਾਏ, ਮੋਟਰਸਾਈਕਲ ਅੰਗਦ ਦਾ।
ਫੜੀ ਫੜੀ।
ਇਹ
ਅੰਗਦ ਦਾ ਮੋਟਰਸਾਈਕਲ ਦਿਖਾਈ ਮੈਂ, ਦਿਖਾਈ।
ਇਹਨੂੰ ਮੈਂ ਖੋਲ ਕੇ ਦੇਖ।
ਉਹ ਉਹ ਦਿਖਾਈ ਨਾ ਸਾਹਮਣੇ ਇੱਧਰ ਦੇਖ।
ਉਹ ਖੋਲ ਆ ਵੀ ਆ ਆ ਯਾਰ, ਆਏ ਆਏ।
ਅੰਗਦ ਨੇ ਆਈ ਜਾਣਾ ਉਹਦੇ ਉੱਤੇ ਕਿੱਦਾਂ।
ਹਾਂ।
ਅੱਜ ਮੈਂ ਫਟਾਫਟ ਖੋਲ ਦਵਾਂ।
ਲਓ ਜੀ। ਖੋਲੋ ਖੋਲੋ ਖੋਲੋ, ਜੋਰ ਵੇਖੀ ਤੁਹਾਡਾ ਕਿੰਨਾ। ਇੱਥੋਂ ਖੋਲ। ਆਇਆ ਅੰਗਦ ਦਾ ਸੂਟ।
ਆ ਵਾ ਮੇਰਾ ਸੂਟ।
ਤੇਰਾ ਕਦੋਂ ਆਏ? ਉਹ ਤੇਰਾ ਸੂਟ ਵਾ? ਤੇਰਾ ਕਦੋਂ?
ਲੀਨ, ਆਵਾਜ਼ ਨਾ ਕਰ।
ਕਿੰਨਾ ਸੋਹਣਾ ਸੋਹਣਾ ਸੂਟ।
ਇਹ ਟੁੱਟ ਜਾਣਾ ਈ ਓ, ਤੇਰੇ ਭਾਰ ਨਾਲ ਟੁੱਟ ਜਾਣਾ ਈ ਓ ਹੋਣੀ ਏ।
ਬੜੀ ਖੇਚਲ ਕੀਤੀ ਤੁਸੀਂ ਭਰਾ।
ਫੜੀ ਟੁੱਟ ਜਾਣਾ।
ਹੈਂ?
ਹਾਂ ਨਾ ਤੋੜ ਦੇਣਾ ਜੇ।
ਜਾਣ ਗਈ। ਅਗਦਾ ਕਲੀ ਲੈ ਆਂਦਾ ਨਾਲ।
ਹਾਏ ਨੀ।
ਇਹਦਾ ਰਹਿਣ ਦੇਣਾ।
ਲਵਲੀਨ ਸਾਰੇ।
ਇਹਦਾ ਰਹਿਣ ਦੇਣਾ ਥਾਂ ਪਰੇ। ਹਾਂ ਲੀਨਾ, ਤੂੰ ਤੂੰ ਕਰਨਾ ਸੂਟ।
ਆਓ ਤਾਂ ਤੇ ਆਓ ਥੱਲੇ ਇੱਕ ਪਿਆ ਹੀ ਹੋਵੇ ਪੈਰਾਂ 'ਚ।
ਪਰੇ ਹੋ ਚੁੱਕੀ।
ਉਹ ਮੈਂ ਦੱਸ।
ਲਓ ਜੀ, ਜਨਮ ਦਿਨ ਤੇ ਕਿਆ ਮਨਾਇਆ ਤੇ ਬਾਕੀ ਚਲੋ ਖੇਚਲ ਕੀਤੀ ਆ ਮੈਂ ਸੂਟਾਂ ਦੀ ਨੂੰ ਮਿਸ ਕਰਨ ਦੇ ਆ।
ਲਵਲੀਨ।
ਜਿਹੜੇ ਸਾਡੇ ਬਾਹਰ ਆ ਦੀਦੀ, ਉਹ ਵੀ ਚਲੋ ਇੱਥੇ ਹੁੰਦੇ ਤੇ ਉਹਨਾਂ ਨੇ ਵੀ ਆਉਣਾ ਸੀ। ਠੀਕ ਆ ਜੀ, ਤੇ ਬਾਕੀ ਚਲੋ ਇਹੀ ਸਾਡਾ ਛੋਟਾ ਜਿਹਾ ਵਲੌਗ ਆ ਤੇ ਦੇਖ ਕੇ ਸਾਰੇ ਜਾਣੇ ਦੱਸਿਓ ਸਾਨੂੰ ਤੁਹਾਨੂੰ ਕਿਵੇਂ ਦਾ ਲੱਗਿਆ ਆ। ਤੇ ਬਾਕੀ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਦੱਸਿਓ, ਤੇ ਨੈਕਸਟ ਵਲੌਗ ਫੇਰ ਲੈ ਕੇ ਆਵਾਂਗੇ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।